Chandigarh ਦੇ ਸੈਕਟਰ 10 ਦੀ ਕੋਠੀ 'ਚ ਹੈਂਡ Grenade ਦੇ ਨਾਲ ਹੋਏ ਬਲਾਸਟ ਮਾਮਲੇ 'ਚ Chandigarh police ਦੀਆਂ ਪੂਰੀਆਂ ਟੀਮਾਂ, Chandigarh police ਦੀਆਂ ਪੂਰੀਆਂ ਯੂਨਿਟਾਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਪੂਰੀ ਤਰ੍ਹਾਂ ਤੋਂ alert ਹੋ ਚੁੱਕੀਆਂ ਨੇ। ਇਨਰ ਨਾਕਿਆਂ ਤੋਂ ਇਲਾਵਾ ਹੁਣ ਆਊਟਰ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ। ਦੇਖਿਆ ਜਾਏ ਕਿ border ਏਰੀਆ ਤੇ ਵੀ police ਦਾ ਨਾਕਾਬੰਦੀ ਪ੍ਰੋਪਰ ਲੱਗੀ ਹੋਈ ਹੈ ਤੇ police ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਕੀ ਹੈ checking ਲਗਾਤਾਰ ਲੋਕਾਂ ਦੀ ਕਰ ਰਹੀ ਹੈ। ਜਿਹੜੀ ਵੀ ਗੱਡੀਆਂ ਅੰਦਰ ਆ ਰਹੀਆਂ ਜਾਂ ਫਿਰ ਬਾਹਰ ਜਾ ਰਹੀਆਂ ਹੈ, ਉਹਨਾਂ ਦੀ ਪ੍ਰੋਪਰ checking ਕੀਤੀ ਜਾ ਰਹੀ ਹੈ। ਤੇ ਆਪਰੇਸ਼ਨ ਸੈੱਲ ਦੇ ਇੰਸਪੈਕਟਰ ਸ਼ੇਰ ਸਿੰਘ ਦੀ ਸੁਪਰਵਿਜ਼ਨ ਵਿੱਚ ਮੁੱਲਾਪੁਰ ਬੈਰੀਅਰ ਦੇ ਕੋਲ ਵੀ police ਨੇ ਲੇਡੀ ਕਮਾਂਡੋ ਦੇ ਨਾਲ ਇੱਥੇ ਕੀ ਨਾਕਾਬੰਦੀ ਕੀਤੀ ਗਈ, ਜਿਹੜੀ ਕਿ ਅੰਦਰਲੀਆਂ ਗੱਡੀਆਂ, ਬਾਹਰ ਜਾ ਰਹੀਆਂ ਗੱਡੀਆਂ, ਉਹਨਾਂ ਦੀ ਪ੍ਰੋਪਰ ਤਰੀਕੇ ਨਾਲ checking ਕੀਤੀ ਜਾ ਰਹੀ ਹੈ। ਹਰ ਗੱਡੀ ਦੇ ਕਾਗਜ਼ਾਤ ਚੈੱਕ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜੀ ਗੱਡੀਆਂ ਉੱਥੋਂ ਨਿਕਲ ਰਹੀਆਂ ਨੇ, ਉਹਨਾਂ ਦੀ ਡਿੱਕੀ ਵੀ ਖੋਲ ਕੇ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ checking ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਬਲਾਸਟ ਮਾਮਲੇ ਵਿੱਚ ਪੰਜਾਬ police ਦੁਆਰਾ ਜਿਹੜੇ ਫੜੇ ਗਏ ਸੀਗੇ ਦੋ ਦੋਸ਼ੀ, ਜਿਹੜੇ ਕਿ police ਰਿਮਾਂਡ ਤੇ ਚੱਲ ਰਹੇ ਸੀ ਅੰਮ੍ਰਿਤਸਰ, ਉਸ ਤੋਂ ਬਾਅਦ ਉਹਨਾਂ ਨੂੰ Chandigarh police ਨੇ ਪ੍ਰੋਡਕਸ਼ਨ ਵਾਰੰਟ ਅਪਲਾਈ ਕੀਤਾ ਹੈ ਤੇ ਦੱਸਿਆ ਜਾ ਰਿਹਾ ਹੈ ਵੀ ਕੱਲ Chandigarh police ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ Chandigarh ਵੀ ਲਿਆ ਸਕਦੀ ਹੈ। ਤੁਹਾਨੂੰ ਜਿਹੜੀ ਨਾਕੇਬੰਦੀ ਦੀ ਤਸਵੀਰਾਂ ਹੈ, ਜਿਹੜੀ ਕਿ checking ਦੀ ਤਸਵੀਰਾਂ ਹੈ, ਉਹ ਤੁਹਾਨੂੰ DainikSavera ਤੇ ਦਿਖਾ ਦਿੰਦੇ ਹਾਂ। Chandigarh ਦੇ ਸੈਕਟਰ 10 ਦੀ ਕੋਠੀ 'ਚ ਹੈਂਡ Grenade ਦੇ ਨਾਲ ਹੋਏ ਬਲਾਸਟ ਮਾਮਲੇ 'ਚ Chandigarh police ਦੀਆਂ ਪੂਰੀਆਂ ਟੀਮਾਂ, Chandigarh police ਦੀਆਂ ਪੂਰੀਆਂ ਯੂਨਿਟਾਂ ਪੂਰੀ ਤਰ੍ਹਾਂ ਤੋਂ alert ਹੋ ਚੁੱਕੀਆਂ ਨੇ। ਇਨਰ ਨਾਕਿਆਂ ਤੋਂ ਇਲਾਵਾ ਹੁਣ ਆਊਟਰ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ। ਦੇਖਿਆ ਜਾਏ ਕਿ border ਏਰੀਆ ਤੇ ਵੀ police ਦਾ ਨਾਕਾਬੰਦੀ ਪ੍ਰੋਪਰ ਲੱਗੀ ਹੋਈ ਹੈ ਤੇ police ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਕੀ ਹੈ checking ਲਗਾਤਾਰ ਲੋਕਾਂ ਦੀ ਕਰ ਰਹੀ ਹੈ। ਜਿਹੜੀ ਵੀ ਗੱਡੀਆਂ ਅੰਦਰ ਆ ਰਹੀਆਂ ਜਾਂ ਫਿਰ ਬਾਹਰ ਜਾ ਰਹੀਆਂ ਹੈ, ਉਹਨਾਂ ਦੀ ਪ੍ਰੋਪਰ checking ਕੀਤੀ ਜਾ ਰਹੀ ਹੈ। ਤੇ ਆਪਰੇਸ਼ਨ ਸੈੱਲ ਦੇ ਇੰਸਪੈਕਟਰ ਸ਼ੇਰ ਸਿੰਘ ਦੀ ਸੁਪਰਵਿਜ਼ਨ ਵਿੱਚ ਮੁੱਲਾਪੁਰ ਬੈਰੀਅਰ ਦੇ ਕੋਲ ਵੀ police ਨੇ ਲੇਡੀ ਕਮਾਂਡੋ ਦੇ ਨਾਲ ਇੱਥੇ ਕੀ ਨਾਕਾਬੰਦੀ ਕੀਤੀ ਗਈ, ਜਿਹੜੀ ਕਿ ਅੰਦਰਲੀਆਂ ਗੱਡੀਆਂ, ਬਾਹਰ ਜਾ ਰਹੀਆਂ ਗੱਡੀਆਂ, ਉਹਨਾਂ ਦੀ ਪ੍ਰੋਪਰ ਤਰੀਕੇ ਨਾਲ checking ਕੀਤੀ ਜਾ ਰਹੀ ਹੈ। ਹਰ ਗੱਡੀ ਦੇ ਕਾਗਜ਼ਾਤ ਚੈੱਕ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜੀ ਗੱਡੀਆਂ ਉੱਥੋਂ ਨਿਕਲ ਰਹੀਆਂ ਨੇ, ਉਹਨਾਂ ਦੀ ਡਿੱਕੀ ਵੀ ਖੋਲ੍ਹ ਕੇ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ checking ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਬਲਾਸਟ ਮਾਮਲੇ ਵਿੱਚ ਪੰਜਾਬ police ਦੁਆਰਾ ਜਿਹੜੇ ਫੜੇ ਗਏ ਸੀਗੇ ਦੋ ਦੋਸ਼ੀ, ਜਿਹੜੇ ਕਿ police ਰਿਮਾਂਡ ਤੇ ਚੱਲ ਰਹੇ ਸੀ ਅੰਮ੍ਰਿਤਸਰ, ਉਸ ਤੋਂ ਬਾਅਦ ਉਹਨਾਂ ਨੂੰ Chandigarh police ਨੇ ਪ੍ਰੋਡਕਸ਼ਨ ਵਾਰੰਟ ਅਪਲਾਈ ਕੀਤਾ ਹੈ ਤੇ ਦੱਸਿਆ ਜਾ ਰਿਹਾ ਹੈ ਵੀ ਕੱਲ੍ਹ Chandigarh police ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ Chandigarh ਵੀ ਲਿਆ ਸਕਦੀ ਹੈ। ਤੁਹਾਨੂੰ ਜਿਹੜੀ ਨਾਕੇਬੰਦੀ ਦੀ ਤਸਵੀਰਾਂ ਹੈ, ਜਿਹੜੀ ਕਿ checking ਦੀ ਤਸਵੀਰਾਂ ਹੈ, ਉਹ ਤੁਹਾਨੂੰ DainikSavera ਤੇ ਦਿਖਾ ਦਿੰਦੇ ਹਾਂ। Chandigarh ਤੋਂ ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੂਨਾ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।